ਅੰਦਰੋਂ ਤਾਂ ਉਹ ਜੁੜਿਆ ਹੁੰਦਾ ਜਿਹਨੂੰ ਮਹਾਰਾਜ ਕਹਿੰਦੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਿ ਜਿਨ੍ਹਾਂ ਦਾ ਦਿਲੋਂ ਪਿਆਰ ਹੈ ਭਾਈ, ਉਹ ਸੱਚੇ ਨੇ। ਜਿਹੜੇ ਮਨੋਂ ਕੁਝ ਹੋਰ ਤੇ ਮੁਖੋਂ ਕੁਝ ਹੋਰ ਨੇ, ਉਹ ਸੱਚੇ ਨਹੀਂ ਹੈ। ਸੁਭਾਅ ਹੈ ਨਾ ਕਿ ਆਪਣੇ ਸੁਭਾਅ ਦੇ ਮੁਤਾਬਕ ਚੱਲਦਾ ਹੈ, ਉਹ ਸੁਭਾਅ ਨੂੰ ਬੰਦਾ ਤਿਆਗਦਾ ਨਹੀਂ ਕਦੇ ਵੀ। ਸਿਆਣਿਆਂ ਨੇ ਚਾਰ ਪ੍ਰਕਾਰ ਦਾ ਉਹ ਸੁਭਾਅ ਗਿਣ ਦਿੱਤਾ ਹੈ ਕਿ ਮਨੁੱਖ ਦਾ ਇਹ ਸੁਭਾਅ ਹੈ ਚਾਰ ਪ੍ਰਕਾਰ ਦਾ। ਇਹ ਸੁਭਾਵ ਨਰਨ ਕੋ ਆਮ, ਬੇਰ ਸੁਪਾਰੀ ਦਾਖ ਬਦਾਮ। ਦਿਲੋਂ ਬੁਰਾ ਉੱਪਰ ਤੇ ਆਸ਼ਾ, ਬੇਰ ਸਮਾਨ ਵਹੀ ਨਰਕ ਆਸਾ। ਇੱਕ ਦਿਲੋਂ ਬੁਰਾ ਹੈ, ਉੱਪਰੋਂ ਬੇਰ ਦੇ ਵਾਂਗ ਸੋਹਣਾ ਹੈ, ਔਰ ਉਹ ਬੜਾ ਖਤਰਨਾਕ ਹੈ। ਬਾਹਰ ਭੀਤਰ ਤੇ ਇੱਕ ਜੈਸਾ, ਨਰ ਕਠੋਰ ਪੂੰਗੀ ਸਮ ਐਸਾ। ਅੰਦਰੋਂ ਬਾਹਰੋਂ ਇੱਕ ਕਠੋਰ ਹੈ, ਉਹ ਕਹਿੰਦੇ ਸੁਪਾਰੀ ਵਰਗਾ ਹੈ, ਉਹਦਾ ਸੁਭਾਅ ਇਸ ਤਰ੍ਹਾਂ ਦਾ ਹੈ। ਉੱਪਰ ਕਠਨ ਹੋਏ ਦਿਲ ਨੀਕੋ, ਸੋ ਬਦਾਮ ਸਮ ਲਹੀਅਤ ਠੀਕੋ। ਬਦਾਮ ਉੱਪਰੋਂ ਕਠਨ ਹੈ, ਪਰ ਗਿਰੀ ਬੜੀ ਉਹਦੀ ਕੋਮਲ ਹੈ, ਖਾਣ ਨੂੰ ਬੜੀ ਸਵਾਦਲੀ। ਬਾਹਰ ਭੀਤਰ ਇੱਕੋ ਜਿਹਾ ਜਿਹੜਾ ਹੋਵੇ ਨਾ, ਉਹ ਪ੍ਰਵਾਨ ਹੁੰਦਾ। ਕੋਮਲ ਬਾਹਰ ਭੀਤਰ ਜੋਈ, ਦਾਖ ਅੰਗੂਰ ਲਖੋ ਸਮ ਸੋਈ। ਕਹਿੰਦੇ ਜਿਹੜਾ ਅੰਦਰੋਂ ਬਾਹਰੋਂ ਇੱਕੋ ਜਿਹਾ ਹੋਵੇ ਨਾ, ਉਹ ਦਾਖ ਤੇ ਅੰਗੂਰ ਵਰਗਾ ਹੁੰਦਾ ਹੈ। ਇੱਕੋ ਜਿਹਾ ਹੋਵੇ ਜਿਹੜਾ, ਉਹ ਪ੍ਰਵਾਨ ਹੈ। ਜਿਹਨੂੰ ਮਹਾਰਾਜ ਨੇ ਬਾਣੀ 'ਚ ਇੱਕ ਜ਼ਿਕਰ ਕੀਤਾ ਨਾ ਕਿ ਜਿਹੜੇ ਦਿਲੋਂ ਮੁਹੱਬਤ ਕਰਨ ਵਾਲੇ ਨੇ ਉਹ ਸੱਚੇ ਨੇ, ਤੇ ਅੰਦਰੋਂ ਜਿਹੜੇ ਨਿਰਮਲ ਨੇ ਉਹ ਵੀ ਸੱਚੇ ਨੇ। ਮਹਾਰਾਜ ਕਹਿੰਦੇ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖਟਿਆ, ਭਲੇ ਸੇ ਬਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੈ ਗੁਰ ਨਾਲ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਮਨ ਨਿਰਮਲ ਹੈ ਨਾ, ਉਹ ਸਦਾ ਗੁਰੂ ਦੇ ਨਾਲ ਰਹਿੰਦੇ। ਅੰਦਰੋਂ ਬਾਹਰੋਂ ਇੱਕੋ ਜਿਹੇ ਹੁੰਦੇ ਨੇ, ਜੀਉ ਵੀ ਨਿਰਮਲ ਨੇ ਤੇ ਬਾਹਰੋਂ ਵੀ ਨਿਰਮਲ ਨੇ। ਕੂੜ ਦੀ ਸੋਹ ਵੀ ਉਹਨਾਂ ਨੂੰ ਛੂਹ ਨਹੀਂ ਸਕਦੀ। ਮਹਾਰਾਜ ਕਹਿੰਦੇ ਸੁਭਾਅ ਹੈ ਬੰਦੇ ਦਾ। ਕਈ ਬੰਦੇ ਅੰਦਰੋਂ ਬੜੇ ਕਠੋਰ ਨੇ, ਉੱਪਰੋਂ ਬੜੇ ਕੋਮਲ ਨੇ। ਸਿਆਣੇ ਕਹਿੰਦੇ ਨੇ ਇਹੋ ਜਿਹੇ ਬੰਦੇ ਤੋਂ ਬਚਣਾ ਚਾਹੀਦਾ ਹੈ। ਕਈ ਬੰਦੇ ਉੱਪਰੋਂ ਉੱਪਰੋਂ ਕਠੋਰ ਨੇ, ਅੰਦਰੋਂ ਬੜੇ ਨਰਮ ਹੁੰਦੇ ਨੇ, ਬਦਾਮ ਦੇ ਵਾਂਗ। ਕਈ ਇੱਕੋ ਜਿਹੇ ਹੁੰਦੇ ਨੇ, ਅੰਦਰੋਂ ਵੀ ਕਠੋਰ ਤੇ ਬਾਹਰੋਂ ਵੀ। ਹੁਣ ਜਿਹੜੀ ਸੁਪਾਰੀ ਹੈ ਉਹ ਅੰਦਰੋਂ ਵੀ ਕਠੋਰ ਹੈ ਤੇ ਬਾਹਰੋਂ ਵੀ ਕਠੋਰ ਹੈ। ਕਈ ਅੰਦਰੋਂ ਬਾਹਰੋਂ ਇੱਕੋ ਜਿਹੇ ਹੁੰਦੇ ਨੇ, ਕੋਮਲ ਬੜੇ ਹੁੰਦੇ ਨੇ। ਦਾਖ ਹੈ, ਅੰਗੂਰ ਹੈ, ਉਹ ਇੱਕੋ ਜਿਹੇ ਨੇ, ਜਿਹੋ ਜਿਹਾ ਬਾਹਰੋਂ ਹੈ ਉਸ ਤਰ੍ਹਾਂ ਦਾ ਅੰਦਰੋਂ ਹੈ। ਉਹੀ ਪ੍ਰਵਾਨ ਹੁੰਦਾ ਹੈ ਗੁਰੂ ਦੇ ਦਰ ਤੇ ਜਿਹੜਾ ਅੰਦਰੋਂ ਬਾਹਰੋਂ ਇੱਕੋ ਜਿਹਾ ਹੋ ਜਾਵੇ।